ਪਰਿਵਾਰ 'ਚ ਚਾਰ ਮੈਂਬਰ ਹੋਣ, ਮੁੰਡਾ ਜੇਲ੍ਹ 'ਚ ਹੋਵੇ, ਪਹਿਲੀ ਗੱਲਾਂ ਦੇ ਕਣ ਹੋਣ, ਜੇਲ੍ਹ 'ਚ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲਾਂ ਦੇ ਕਣ ਹੋਣ, ਕੋਈ ਜੇਲ੍ਹ 'ਚ ਹੋਵੇ। ਕਿੱਥੋਂ ਆਏ ਮਾਤਾ? ਭੋਗਪੁਰ ਤੋਂ ਆਇਓ, ਪਹਿਲੀ ਗੱਲ ਆਇਓ, ਮੁੰਡਾ ਜੇਲ੍ਹ 'ਚ ਹੈ। ਚੱਲ ਬਾਬਾ ਓਏ।
ਉਹ ਦਿੰਦੀ ਐ ਖਬਰ ਜਿਹੜੀ ਤੈਨੂੰ ਪਲ ਪਲ ਦੀ, ਦਿੰਦੀ ਐ ਖਬਰ ਤੈਨੂੰ ਜਿਹੜੀ ਪਲ ਪਲ ਦੀ, ਉਹ ਦਿੰਦੀ ਐ ਖਬਰ ਜਿਹੜੀ ਤੈਨੂੰ ਪਲ ਪਲ ਦੀ, ਦਿੰਦੀ ਐ ਖਬਰ ਤੈਨੂੰ ਜਿਹੜੀ ਪਲ ਪਲ ਦੀ। ਉਹ ਦਰ ਤੇਰੇ ਆਵਾਂ ਤੈਨੂੰ ਰੁੱਸੇ ਨੂੰ ਮਨਾਵਾਂ ਪੀਰਾ, ਦਰ ਤੇਰੇ ਆਵਾਂ ਤੈਨੂੰ ਰੁੱਸੇ ਨੂੰ ਮਨਾਵਾਂ ਪੀਰਾ, ਲੱਗ ਜਾਂਦਾ ਰਗੜੇ ਲਾਉਂਦੀ ਦਾ, ਦੁੱਖ ਟੁੱਟ ਜੂ ਕੋਟੜੇ ਜਾਂਦੀ ਦਾ, ਟੁੱਟ ਜੂ ਕੋਟੜੇ ਜਾਂਦੀ ਦਾ।
ਮਾਤਾ ਪਹਿਲੀ ਗੱਲ ਆਇਓ, ਪਰਦੇ 'ਚ ਰੱਖ ਲਈਏ ਕਿ ਦੱਸ ਦਈਏ ਮਾਤਾ? ਹੈ ਮਾਤਾ, ਪਰਦੇ 'ਚ ਰੱਖ ਲਈਏ। ਮਾਤਾ ਮੁੰਡਾ ਜੇਲ੍ਹ 'ਚ ਆ, ਜੇ ਕਿਰਪਾ ਹੀ ਹੋ ਜੇ ਮੁੰਡਾ ਜੇਲ੍ਹ 'ਚੋਂ ਨਿਕਲ ਜੇ ਮਾਤਾ, ਸੰਗਤ ਨੂੰ ਬਦਾਣਾ ਵੰਡ ਦੋਗੇ ਹੋ? ਪਰਿਵਾਰ 'ਚ ਚਾਰ ਮੈਂਬਰ ਹੋ। ਚੱਲ ਬਾਬਾ ਓਏ। ਬਾਬੇ ਗੌਸ ਪਾਕ ਪੀਰ, ਤੇਰੇ ਦਰਬਾਰ ਤੇ ਸੰਗਤ ਨੂੰ ਬਦਾਣਾ ਵੰਡ ਕੇ ਜਾਊਂ, ਮੇਰਾ ਪੁੱਤ ਜੇਲ੍ਹ ਚੋਂ ਨਿਕਲ ਜੇ। ਜਾਂ ਮਾਤਾ ਜੇਲ੍ਹ ਚੋਂ ਆ ਜਾਊਗਾ। ਮਾਤਾ ਤੁਸੀਂ ਪਰਿਵਾਰ 'ਚ ਚਾਰ ਜਣੇ ਮਾਤਾ, ਟੇਕ ਮਾਤਾ ਮੱਥਾ, ਕਿਰਪਾ ਹੋ ਜੂ। ਚੱਲੀ ਬਾਬਾ ਹੋ।
ਮੇਰੇ ਕੋਟਲੇ ਸ਼ਹਿਰ ਤੇ ਆ ਪੀਰਾ ਵੇ ਮਸਤ ਫਕੀਰਾ, ਮੈਂ ਰੱਖਾਂ ਤੈਨੂੰ ਸਾਂਭ ਸਾਂਭ ਕੇ। ਮੇਰੇ ਕੋਟਲੇ ਸ਼ਹਿਰ ਤੇ ਆ ਪੀਰਾ ਵੇ ਮਸਤ ਫਕੀਰਾ, ਮੈਂ ਰੱਖਾਂ ਤੈਨੂੰ ਸਾਂਭ ਸਾਂਭ ਕੇ। ਹੋ ਮੇਰੇ ਕੋਟਲੇ ਸ਼ਹਿਰ।
ਇੱਕ ਮਾਤਾ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੁਣ ਘਰ 'ਚ ਨਾ ਹੋਵੇ ਭੋਲਾ, ਘਰ 'ਚ ਨਾ ਹੋਵੇ ਭੋਲਾ, ਕਣ ਪਾਏ ਹੋਣਾ, ਘਰੋਂ ਤਿੰਨ ਕੰਮ ਸੋਚ ਕੇ ਹੋਣਾ, ਪੁੱਛਣ ਵਾਸਤੇ ਹੋਣਾ। ਘਰ 'ਚ ਨਾ ਹੋਵੇ ਭੋਲਾ, ਤਿੰਨ ਕੰਮ ਸੋਚ ਕੇ ਹੋਣਾ, ਪੁੱਛਣ ਵਾਸਤੇ ਹੋਣਾ। ਭੋਲਾ ਕੌਣ ਆ ਮਾਤਾ? ਤੁਹਾਡੇ ਵੀ ਭੋਲਾ ਮਾਤਾ, ਤੁਹਾਡੇ ਵੀ ਭੋਲਾ ਮਾਤਾ, ਤੁਹਾਡੇ ਵੀ ਭੋਲਾ ਮਾਤਾ। ਚਲੋ ਫਿਰ ਕਰੋ ਨਿਸ਼ਾਨੀ।
ਖੁਦ ਲਿਆ ਮੈਂ ਤੇਰਾ ਚੀਰਾ ਵੇ ਮਸਤ ਫਕੀਰਾ, ਮੈਂ ਰੱਖਾਂ ਤੈਨੂੰ ਸਾਂਭ ਸਾਂਭ ਕੇ। ਮੇਰੇ ਕੋਟਲੇ ਸ਼ਹਿਰ ਦੇ ਆ ਪੀਰਾ ਓ ਮਸਤ ਫਕੀਰਾ, ਮੈਂ ਰੱਖਾਂ ਤੈਨੂੰ ਸਾਂਭ ਸਾਂਭ ਕੇ। ਮੇਰੇ ਕੋਟਲੇ ਸ਼ਹਿਰ ਦੇ ਆ ਪੀਰਾ ਵੇ ਮਸਤ ਫਕੀਰਾ, ਮੈਂ ਰੱਖਾਂ ਤੈਨੂੰ ਸਾਂਭ ਸਾਂਭ ਕੇ। ਕੋਟਲੇ ਸ਼ਹਿਰ ਤੇ ਪੀਰਾ ਵੇ ਮਸਤ ਫਕੀਰਾ ਵੇ ਰੱਖਾਂ ਤੈਨੂੰ।
ਹੱਕਲਾ ਇੱਕ ਦੋ ਤਿੰਨ ਚਾਰ ਮੈਂਬਰ, ਚਾਰ ਮੈਂਬਰ ਹੋਣਾ। ਤੁਹਾਡੇ ਵੀ ਚਾਰ ਨੇ ਮਾਤਾ, ਤੁਹਾਡੇ ਵੀ ਚਾਰ ਨੇ, ਸਾਰਿਆਂ ਦੇ ਚਾਰ ਨੇ ਮਾਤਾ।
ਦੋ ਮੇਰੇ ਬੇਟੇ ਨੇ, ਦੋ
ਦੱਸ ਨਾ ਮਾਤਾ, ਦੱਸ ਤਾਂ ਗੋਲੀ ਮਾਰਤੀ, ਪੁੱਛ ਕੇ ਜਾਈਂ ਕਿੱਥੇ ਸਾਡਾ ਘਰ।
ਬਸ ਹਾਂ ਨਾ ਚੀਜ਼ ਤੇ ਰੱਖਣਾ।
ਚੱਲ ਬਾਬਾ।
ਗਾਹਾਂ ਨਹੀਂ ਕੁਛ ਦੱਸਣਾ, ਜਿਹੜੇ ਗੱਲ ਕਹਦਾ ਹਾਂ ਜਾਂ ਨਾ ਬਸ।
ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ। ਜਿਨ੍ਹਾਂ ਦੇ ਘਰੋਂ ਕੋਈ ਕੁੱਤਾ ਚੱਕਿਆ ਗਿਆ ਉਹਨਾਂ ਦੀ ਪੁੱਛਾ ਹੋਵੇ,
ਕੁੱਤਾ ਕੁੱਤਾ।
ਜਿਨ੍ਹਾਂ ਦੇ ਕੋਈ ਕੁੱਤਾ ਚੱਕਿਆ ਗਿਆ ਉਹਨਾਂ ਦੀ ਪੁੱਛਾ ਹੋਵੇ। ਭੋਲਾ ਕੌਣ ਆ ਬੱਕਰਾ? ਭੋਲਾ ਇਹ ਤਾਂ ਭੋਲਾ ਹੁੰਦਾ ਬੱਕਰਾ
ਭੋਲਾ ਨਹੀਂ ਹੈਗਾ ਜੀ, ਕੁੱਤਾ ਚੱਕਿਆ ਗਿਆ।
ਹੈ ਬੱਕਰਾ।
ਕੁੱਤਾ ਚੱਕਿਆ ਗਿਆ ਜੀ।
ਚੱਲੀ ਬਾਬਾ ਓਏ।
ਇੱਥੇ ਹੋ ਜਾ।
ਬੱਕਰਾ ਕੁੱਤਾ ਚੱਕਿਆ ਗਿਆ ਬੱਕਰਾ।
ਹਾਂਜੀ ਬਾਬਾ ਜੀ।
ਤੁਹਾਡਾ ਭੋਲੇ ਕੇ ਨਾਲ ਕੀ ਸਰਬੰਧ ਆ ਬੱਕਰਾ?
ਬਾਬਾ ਜੀ ਊਂ ਵਧੀਆ ਬਣਦੀ ਉਹਨਾਂ ਨਾਲ ਹੀ, ਵਧੀਆ ਬਣਦੀ ਹੈ ਜੀ।
ਹੈ ਬੱਕਰਾ, ਤੁਹਾਡੇ ਕੋਈ ਭੋਲੇ ਕੇ ਮੰਜੇ ਦੇ ਉੱਪਰ ਬੈਡਾਂ ਦੇ ਬਹਿ ਕੇ ਇਹਨਾਂ ਨੇ ਕਹਿੰਦੇ ਕਹਿੰਦੇ ਆਪਣਾ ਕੁੱਤਾ ਚੱਕਿਆ ਗਿਆ, ਕੋਈ ਚੱਕ ਕੇ ਲੈ ਗਿਆ ਹੈ ਬੱਕਰਾ।
ਹਾਂਜੀ ਬਾਬਾ ਜੀ। ਹਾਂਜੀ।
ਚੱਲੀ ਬਾਬਾ। ਕੁੱਤਾ ਚੱਕਿਆ ਗਿਆ ਬੱਕਰਾ। ਇੱਕ ਦੋ ਤਿੰਨ ਜੇ ਮਿਲੇ ਜਾਵੇ ਬੱਕਰਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ। ਭੋਲੇ ਕਹਿੰਦੇ ਕੋਈ ਕੁੱਤਾ ਤਾਂ ਨਹੀਂ ਦਿੱਤਾ ਸੀ ਤੁਹਾਨੂੰ?
ਉਹ ਦਿੱਤਾ ਸੀ ਬਾਬਾ ਜੀ, ਉਹਨਾਂ ਨੇ ਦਿੱਤਾ ਸੀ।
ਹੈ ਉਹਨਾਂ ਨਹੀਂ ਦਿੱਤਾ ਸੀ। ਚੱਲ ਬਾਬਾ ਓਏ। ਇੱਕ ਦੋ ਤਿੰਨ। ਇਹ ਚਿੱਟੇ ਰੰਗ ਦਾ ਪਪੀਰੀ ਹੁੰਦੀ ਆ ਬੱਕਰਾ, ਜੇ ਮਿਲੇ ਜਾਵੇ ਬੱਕਰਾ।
ਹਾਂਜੀ ਬਾਬਾ ਜੀ।
ਇੱਕ ਦੋ ਤਿੰਨ।
ਸੁੱਖ ਲੈ ਕੇ ਆਇਆ ਬਾਬਾ ਜੀ।
ਟੇਕ ਮੱਥਾ ਓਏ। ਚੱਲੇ ਬਾਬਾ। ਘਰ ਚ ਨਾ ਹੋਵੇ ਬਿੰਦਰ, ਪਹਿਲੀ ਗੱਲਾਂ ਦੇ ਕਣ ਹੋਣਾ, ਪਹਿਲੀ ਗੱਲਾਂ ਦਰਬਾਰ ਤੇ ਆਏ ਹੋਣਾ, ਪੁੱਛਣ ਵਾਸਤੇ ਆਏ ਹੋਣਾ।
ਆ ਜਾਓ ਵੀ ਬਿੰਦਰ।
ਬਿੰਦਰ ਹੋਵੇ ਕਣ ਪਾਇਆ ਹੋਵੇ। ਬਿੰਦਰ ਕੌਣ ਆ ਬੱਕਰਾ? ਕਿੱਥੋਂ ਆਇਆ ਬੱਕਰਾ?
ਹਸਪਤਾਲ ਹਸਪਤਾਲ ਕਲਾਂ ਤੋਂ ਹੀ।
ਹੈਲੋ ਹੈ ਬੱਕਰਾ, ਬਾਲ ਕਲਾਂ ਤੋਂ ਆਇਆ ਬੱਕਰਾ। ਬਿੰਦਰ ਛੋਟਾ ਨਵਾਂ, ਪਹਿਲੀ ਗੱਲ ਆਏ ਹੋ। ਚੱਲੇ ਬਾਬਾ ਓਏ।
ਹੋ ਚੋਰੀ ਚੋਰੀ ਲਾਉਂਦੀ ਚਿਰਾਗ ਬਾਬਲਾ ਵੇ ਤੇਰੇ ਚੋਰੀ ਚੋਰੀ, ਚੋਰੀ ਚੋਰੀ ਲਾਉਂਦੀ ਚਿਰਾਗ ਬਾਬਲਾ ਵੇ ਤੇਰੇ ਚੋਰੀ ਚੋਰੀ, ਹੋ ਚੋਰੀ ਚੋਰੀ ਲਾਉਂਦੀ ਚਿਰਾਗ ਬਾਬਲਾ ਵੇ ਤੇਰੇ ਚੋਰੀ ਚੋਰੀ, ਚੋਰੀ ਚੋਰੀ ਲਾਉਂਦੀ ਚਿਰਾਗ ਬਾਬਲਾ ਵੇ ਤੇਰੇ ਚੋਰੀ ਚੋਰੀ।
ਬਿੰਦਰ ਕਿਹਦਾ ਨਾਮ ਆ ਫਕਰਾ? ਤੇਰੇ ਨਾਲ ਹੋਰ ਕੋਈ ਆਇਆ ਫਕਰਾ? ਮਾਤਾ ਬਿੰਦਰ ਤੁਹਾਡੇ ਕੌਣ ਆ? ਹੈ ਮਾਤਾ ਬਿੰਦਰ ਕੇ ਰਾਣੀ ਹੋਵੇ, ਉਹਨਾਂ ਦੇ ਰਾਣੀ ਹੋਵੇ ਬਿੰਦਰ ਕੇ,
ਇੱਥੇ ਆ ਜਾ ਬੇਬੇ, ਇਹਦੇ ਸਾਹਮਣੇ ਆ ਜਾ। ਤੁਹਾਡੇ ਰਾਣੀ ਹੈਗੀ ਆ? ਰਾਣੀ ਨਾ ਹੋਵੇ ਉਹਨਾਂ ਦੀ,
ਬਿੰਦਰ ਕੇ ਵੀ ਹੋਵੇ, ਰਾਣੀ ਹੋਵੇ, ਕਣ ਪਾਇਆ ਹੋਵੇ,
ਕਿਤੇ ਵੀ ਹੋਵੇ।
ਨਾਲ ਆਪਦੇ ਵੀ ਹੋਵੇ, ਰਾਣੀ ਹੋਵੇ। ਦੋ ਕੰਮ ਪੁੱਛਣ ਵਾਸਤੇ ਆਏ ਹੁਣ ਘਰੋਂ
ਦੋ ਹੀ ਆਏ ਪੁੱਛਣ।
ਹੈ ਮਾਤਾ। ਆ ਜਾ ਮਾਤਾ ਫਿਰ। ਤੁਹਾਡੀ ਨੂੰਹਾਂ ਇੱਕ ਦੋ ਤਿੰਨ ਸਕੇ ਘਰ ਤਿੰਨ ਨੇ ਤੁਹਾਡੇ ਮਾਤਾ, ਤੁਹਾਡੇ ਘਰ ਕਹੇ ਨੇ?
ਇੱਥੇ ਖੜ ਬੇਬੇ, ਇੱਥੇ ਨਾ ਕਰ, ਉਰੇ ਖੜ ਜਾ, ਉਰੇ ਖੜ ਜਾ।
ਇਹ ਤਾਂ ਤਿੰਨ ਦਾ। ਆ ਜਾ ਫਕਰਾ ਤੇਰੀ ਉਹ ਆ।
ਪਹਿਲਾ ਚਿਰਾਗ ਪੀਰਾਂ ਵੇ ਵਾਲੇ ਵਿੱਚ ਰੱਖਿਆ, ਪਹਿਲਾ ਚਿਰਾਗ ਪੀਰਾਂ ਦੇ ਵਾਲੇ ਵਿੱਚ ਰੱਖਿਆ। ਉਹ ਦੂਜੀ ਵਾਰੀ ਟੋਆ ਬਾਬਾ ਧਰਤੀ ਚੋਂ ਪੱਟਿਆ, ਦੂਜੀ ਵਾਰੀ ਟੋਆ ਬਾਬਾ ਧਰਤੀ ਚੋਂ ਪੱਟਿਆ, ਉਹ ਦੂਜੀ ਵਾਰੀ ਟੋਆ ਬਾਬਾ।
ਚੰਗਾ, ਹਾਂ ਜਾਂ ਨਾ
ਹੱਕਲਾ ਰਾਣੀ ਕੌਣ ਆ ਮਾਤਾ? ਬਿੰਦਰ ਕੌਣ ਆ? ਤੇਰਾ ਨੂੰ ਕੰਮ ਦੋ ਪੁੱਛਣਾ ਆ ਫਕਰਾ, ਜੇ ਕਿਰਪਾ ਹੀ ਹੋ ਜੇ ਸੰਤਾਂ ਦੀ ਬਣੀ ਜਾਵੇ ਆ ਫਕਰਾ। ਸਾਰੀ ਸੰਗਤ ਨੂੰ ਗੁਲਗੁਲੇ ਵੰਡ ਦਾਂਗਾ ਕਹਿ ਬਾਬੇ ਗੁਲਗੁਲੇ ਵੰਡ ਕੇ ਜਾਉਂ, ਪਹਿਲੀ ਗੇਲਾ ਤੇਰੇ ਦਰਬਾਰ ਤੇ ਆ ਜਾਂ ਓਏ ਫਕਰਾ ਦੋ ਹਫ਼ਤਿਆਂ ਦੇ ਵਿੱਚ ਕੰਮ ਬਣ ਜਾਊਗਾ ਓਏ ਫਕਰਾ, ਦੋ ਹਫ਼ਤਿਆਂ ਦੇ ਵਿੱਚ ਕੰਮ ਬਣ ਜੂ, ਟੇਕ ਮੱਥਾ ਓਏ ਫਕਰਾ।
ਤੈਨੂੰ ਮੰਨਦੇ ਨੂੰ ਹੋ ਗਏ ਬਾਰਾਂ ਸਾਲ ਵੇ, ਤੇਰੇ ਚੋਰੀ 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 ਲਾਉਂਦੀ ਆ ਚਿਰਾਗ ਬਾਬਲਾ ਵੇ ਤੇਰਾ ਚੋਰੀ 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 ਲਾਉਂਦੀ ਆ ਚਿਰਾਗ ਬਾਬਲਾ ਵੇ ਤੇਰਾ ਚੋਰੀ ਚੋਰੀ।
ਠੀਕ ਹੈ, ਉਧਰ ਜਾ ਕੇ।
ਉਦੋਂ ਦੋ ਹਫ਼ਤਿਆਂ 'ਚ ਹੋ ਜੂ ਕੰਮ ਉਹ ਫਕਰਾ, ਜਾਂ ਬੰਦ ਹੋ ਜੂ ਟੇਕ ਮੱਥਾ।